ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜਾਨਵਰ ਫੋਰ ਸੇਲ ਤੇ। ਅੱਜ ਆਪਾਂ ਆਏ ਆ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਹੈ ਬਾਈ। ਜਿਹੜੇ ਵੀਰ ਤੋਂ ਆਪਾਂ ਘਰੇ ਵੀਡੀਓ ਬਣਾਉਣ ਲੱਗੇ ਆ, ਬਾਈ ਤੋਕੜਾਂ ਗੱਭਣਾਂ ਮੱਝਾਂ ਪਾਲਦਾ ਤੇ ਸੱਜਰਾਂ ਕਰਕੇ ਵੇਚਦਾ। ਔਰਲੀ ਮੱਝ ਤਾਂ ਹੈਗੀ ਆ ਬਈ ਤੀਜੇ ਸੂਏ ਸੂਈ ਵੀ ਆ, ਚੌਥੇ ਸੂਏ ਸੂਣਾ, ਦਿਨਾਂ ਤੇ ਆ ਬਈ, 10 ਦਿਨ ਰਹਿੰਦੇ ਆ ਬਾਕੀ ਇਹਦੇ। ਆਪਾਂ ਤੁਹਾਨੂੰ ਬਾਕੀ ਵੀਡੀਓ ਤੇ ਦਿਖਾਉਣੇ ਆ। ਢਿੱਲ ਬਹੁਤ ਆ ਬਈ ਲੇਵੇ ਦੀ, ਵੇਖੋ ਲਾਹੁਣਾ ਸ਼ੁਰੂ ਕਰ ਲਿਆ ਬਈ ਆ ਮੱਝ ਨੇ। ਜਿਹੜੇ ਬਾਈ ਆਂਦਾ ਜੀ ਤੋਂ ਲਿਆਂਦੀ ਆ, ਉਹ ਆਂਦਾ ਸੀ ਬਾਈ 14 ਲੀਟਰ ਦੇਊਗੀ, ਪਰ ਬਾਈ ਕਹਿੰਦਾ ਮੰਨ ਕੇ ਆਪਾਂ 13 ਲੀਟਰ ਕਹਿ ਕੇ ਦੇਣੀ ਆ। ਕਹਿੰਦਾ ਦੁੱਧ ਦੀ ਪੂਰੀ ਗਾਰੰਟੀ ਆ। ਜੇ ਬਾਈ ਨੇ ਕਿਸੇ ਨੇ ਲੈਣੀ ਹੋਵੇ, ਇੱਥੇ ਆ ਕੇ ਦੇਖ ਸਕਦਾ ਆਪਦੀ। ਤੇ ਮੁੱਲ ਇਹਦਾ ਹੈਗਾ ਬਈ 1 ਲੱਖ। ਜਿਹੜੀ ਦੂਜੀ ਮੱਝ ਆ ਵੀਰੇ।